ਇਹ ਵਿਧਾਨ ਨੇ ਕੁਝ ਧਰਮਾਂ ਦੇ ਅੰਦਰ ਜਾਣ ਦੇ, ਐਂਟਰ ਕਰਨ ਦੇ। ਜਿਹਨੇ ਸਿੱਖ ਸਜਣਾ ਹੈ, ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਉਹ ਜਾਣੇਗਾ, ਸਮਝੇਗਾ, ਉੱਤੇ ਪਹਿਰਾ ਦੇਵੇਗਾ। ਫਿਰ ਜਿਹੜਾ ਲਾਸਟ ਸਟੈਪ ਹੈ, ਮਨ ਮੰਨ ਗਿਆ ਪੂਰੇ ਗੁਰੂ ਦੇ ਉੱਪਰ, ਤਨ ਮਨ ਧਨ ਸਭ ਸੌਂਪ ਗੁਰ ਕੋ, ਸਭ ਕੁਝ ਸਮਰਪਿਤ ਕਰਨ ਦਾ ਵੇਲਾ ਆ ਗਿਆ। ਏਦਾਂ ਨਹੀਂ ਮਹਾਰਾਜ ਜੀ ਨੇ ਏਦਾਂ ਹੱਥ ਕਰਕੇ ਆਖਿਆ ਸੀ ਇੱਕ ਸਿਰ ਚਾਹੀਦਾ। ਸਿਰ ਦੇਣ ਦੀ ਕੋਈ ਕੰਡੀਸ਼ਨ ਨਹੀਂ ਸੀ। ਇਹ ਨਹੀਂ ਸੀ ਆਖਿਆ ਬ੍ਰਾਹਮਣ ਦਾ ਚਾਹੀਦਾ, ਛਤਰੀ ਦਾ, ਵੈਸ਼ ਦਾ। ਮਹਾਰਾਜ ਆਖੇ ਇੱਕ ਸਿਰ, ਭਾਵੇਂ ਔਰਤ ਆ ਸਕਦੀ ਸੀ, ਭਾਵੇਂ ਮਰਦ ਆ ਸਕਦਾ ਸੀ, ਕੋਈ ਵੀ ਇਹ ਕੰਡੀਸ਼ਨ ਨਹੀਂ ਸੀ ਕਿ ਬੰਦਾ ਹੀ ਆਵੇ। ਕਿਉਂਕਿ ਉਸ ਟਾਈਮ ਮਰਦ ਪ੍ਰਧਾਨ ਸਮਾਜ ਸੀ, ਔਰਤਾਂ ਨੂੰ ਲੱਗਦਾ ਸੀ ਵੀ ਜੇ ਗੁਰੂ ਨੇ ਸਿਰ ਮੰਗਿਆ ਤੇ ਬੰਦਾ ਹੀ ਹੋਏਗਾ, ਅਸੀਂ ਹੋ ਹੀ ਨਹੀਂ ਸਕਦੀਆਂ। ਇਸ ਕਰਕੇ ਔਰਤਾਂ ਉੱਠੀਆਂ ਹੀ ਨਹੀਂ। ਜਦੋਂ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਆਖਿਆ ਇੱਕ ਸਿਰ ਚਾਹੀਦਾ, ਫਿਰ ਨਿਤਰੇਗਾ ਉਹ ਜਿਹਦੇ ਮਨ ਦੇ ਅੰਦਰ ਸਮਰਪਣ ਹੋਏਗਾ ਵੀ ਮਹਾਰਾਜ ਜਦੋਂ ਤੈਨੂੰ ਸਭ ਕੁਝ ਦੇ ਦਿੱਤਾ, ਫਿਰ ਤੂੰ ਵੱਢ ਲਾ ਭਾਵੇਂ ਰੱਖ ਲਾ, ਤੇਰੇ ਹੀ ਆ। ਭਾਈ ਦਇਆ ਰਾਮ ਜੀ ਉੱਠੇ ਨੇ, ਭਾਈ ਧਰਮਚੰਦ ਜੀ, ਭਾਈ ਹਿੰਮਤ ਜੀ, ਮੋਹਕਮ ਜੀ ਸਾਹਿਬ, ਇਹ ਸਾਰੇ ਕੋਈ ਰਾਏ, ਕੋਈ ਚੰਦ, ਕੋਈ ਦਾਸ ਸਨਾਤਨ ਮਤ ਵਿੱਚੋਂ ਸਨ। ਗੁਰੂ ਦੀ ਬਾਣੀ ਸੁਣਦੇ, ਗੁਰੂ ਸਾਹਿਬ ਜੀ ਦੀ ਸੰਗਤ ਕਰਦੇ। ਐਸਾ ਸਮਾਂ ਬਣਿਆ, ਮਹਾਰਾਜ ਜੀ ਦੇ ਨਾਲ ਐਸਾ ਪ੍ਰੇਮ ਬਣਿਆ, ਸਿਰ ਮੰਗਿਆ, ਲੋਕ ਸੋਚਣ ਲੱਗ ਪਏ ਵੀ ਗੁਰੂ ਨੇ ਪਤਾ ਨਹੀਂ ਕੀ ਕਰਨਾ ਹੈ, ਤੇ ਇਹਨਾਂ ਨੇ ਸਤਿਗੁਰੂ ਜੀ ਮਹਾਰਾਜ ਜੀ ਦੇ ਅੱਗੇ ਜਾ ਕੇ ਸਿਰ ਝੁਕਾ ਦਿੱਤਾ। ਮਹਾਰਾਜ ਜਦੋਂ ਜਪਦੇ ਆ, ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸੋ ਸਭਨਾ ਕੀ ਰੇਣੁਕਾ ਚਉ ਆਓ ਹਮਾਰੇ ਪਾਸ। ਫਿਰ ਇਹ ਗੱਲ ਪੁਗਾਉਣ ਵਿੱਚ ਹਰਜ ਕੀ ਹੈ, ਜਦੋਂ ਹੈ ਹੀ ਤੇਰੇ ਫਿਰ ਸਿਰ ਵੀ ਤੇਰਾ ਹੈ। ਮਹਾਰਾਜ ਲੈ ਸਿਰ ਤੇਰੇ ਅੱਗੇ ਹਾਜ਼ਰ ਹੈ। ਇੱਕ ਇੱਕ ਵਾਰੀ ਮਹਾਰਾਜ ਜੀ ਨੇ ਪੰਜ ਸਿਰ ਮੰਗੇ। ਮਹਾਰਾਜ ਹਿੰਮਤ ਵੇਖਣਾ ਚਾਹੁੰਦੇ ਸਨ ਵੀ ਜਦੋਂ ਮੈਂ ਇੱਕ ਸਿਰ ਮੰਗਿਆ, ਤੰਬੂ ਵਿੱਚ ਜਾ ਕੇ ਮਹਾਰਾਜ ਕੀ ਕਰਦੇ ਨੇ ਸਾਨੂੰ ਨਹੀਂ ਪਤਾ, ਸਾਡੇ ਪਿਓ ਨੇ ਗੁਪਤ ਕੀਤਾ, ਅਸੀਂ ਉਹਨੂੰ ਫਰੋਲਣਾ ਨਹੀਂ ਚਾਹੁੰਦੇ। ਪਰ ਮਹਾਰਾਜ ਜੀ ਨੇ ਲਹੂ ਦੇ ਨਾਲ ਭਿੱਜੀ ਹੋਈ ਤਲਵਾਰ ਬਾਹਰ ਲਿਆਂਦੀ ਵੀ ਇਹਨਾਂ ਦੇ ਜਿਗਰੇ ਵੇਖਾਂ ਵੀ ਖੂਨ ਨਾਲ ਭਿੱਜੀ ਤਲਵਾਰ ਵੇਖ ਕੇ ਕਿਤੇ ਡਰਦੇ ਤਾਂ ਨਹੀਂ। ਜਿਹੜਾ ਡਰੇਗਾ ਭੱਜ ਜਾਏਗਾ, ਜਿਹੜਾ ਨਿਤਰੇਗਾ ਉਹੀ ਅੱਗੇ ਆਏਗਾ। ਲਹੂ ਨਾਲ ਭਿੱਜੀ ਤਲਵਾਰ ਵੇਖਦਿਆਂ ਹੋਇਆਂ ਕੋਈ ਸਿਰ ਦੇਣ ਵਾਸਤੇ ਅੱਗੇ ਆਏਗਾ। ਮਹਾਰਾਜ ਜੀ ਨੇ ਦੂਜੀ ਵਾਰ ਆਖਿਆ ਵੀ ਦੂਜਾ ਸਿਰ ਚਾਹੀਦਾ। ਤੇ ਜਿਹੜੇ ਮਸੰਦ ਸੀ ਨਾ ਗੁਰੂ ਘਰ ਦਾ ਕੜਾਹ ਖਾ ਖਾ ਕੇ ਰੱਜੇ ਮੋਟੇ ਹੋਏ, ਉਹ ਭੱਜ ਕੇ ਮਾਤਾ ਜੀ ਕੋਲ ਗਏ ਵੀ ਮਾਤਾ ਜੀ ਇਹ ਕੀ ਹੋ ਗਿਆ? ਸਤਿਗੁਰੂ ਜੀ ਮਹਾਰਾਜ ਸ਼ਸਤਰ ਮੰਗਦਿਆਂ ਮੰਗਦਿਆਂ ਅੱਜ ਸਿਰ ਮੰਗਣ ਲੱਗ ਪਏ ਨੇ। ਇੱਕ ਐਸੀ ਰੀਤ ਬਣ ਗਈ ਹੈ, ਛੇਤੀ ਆਓ ਨਹੀਂ ਤੇ ਮਹਾਰਾਜ ਪਤਾ ਨਹੀਂ ਕਿੰਨਿਆਂ ਨੂੰ ਸਦਾ ਵਾਸਤੇ ਸਮਾ ਦੇਣਗੇ। ਤੇ ਮਾਤਾ ਜੀ ਜਾਣਦੇ ਸਨ ਵੀ ਗੁਰੂ ਦੀ ਲੀਲਾ ਹੈ, ਕੌਤਕ ਹੈ। ਮਾਤਾ ਜੀ ਸਬਰ ਕਰਦਿਆਂ ਹੋਇਆਂ ਮਸੰਦਾਂ ਨੂੰ ਧਰਵਾਸ ਦਿੰਦੇ ਵੀ ਜੇ ਗੁਰੂ ਨੇ ਸਿਰ ਮੰਗ ਲਿਆ ਤੇ ਤੁਸੀਂ ਵੀ ਅੱਗੇ ਹੋ। ਕੋਈ ਮਸੰਦ ਨਹੀਂ ਨਿਤਰਿਆ। ਜਿਨ੍ਹਾਂ ਨੂੰ ਪੈਸਾ ਖਾਣ ਦੀ ਆਦਤ ਪੈ ਜੇ ਉਹ ਮਰ ਨਹੀਂ ਸਕਦੇ, ਉਹ ਪੰਥ ਵਾਸਤੇ ਕੁਝ ਨਹੀਂ ਕਰ ਸਕਦੇ। ਮਰੇ ਵੀ ਉਹ ਨੇ, ਸ਼ਹੀਦ ਵੀ ਉਹ ਹੋਏ ਨੇ ਜਿਹੜੇ ਗੁਰੂ ਨਾਲ ਪ੍ਰੇਮ ਕਰਦੇ ਸੀ, ਜਿਹੜੇ ਗੁਰੂ ਦੇ ਪੈਸੇ ਨਾਲ ਪ੍ਰੇਮ ਨਹੀਂ ਸੀ ਕਰਦੇ, ਜਿਹੜੇ ਗੁਰੂ ਨਾਲ ਇਸ ਕਰਕੇ ਆਏ ਸੀ ਵੀ ਮਹਾਰਾਜ ਤੇਰੇ ਆ ਛੋਲਿਆਂ ਦੀ ਮੁੱਠ ਖਾ ਕੇ ਗੁਜ਼ਾਰਾ ਕਰ ਲਵਾਂਗੇ ਪਰ ਤੇਰਾ ਸਾਥ ਨਹੀਂ ਛੱਡਾਂਗੇ। ਅੰਤ ਤੱਕ ਕੇਸੀ ਸਵਾਸੀ ਵੀ ਉਹ ਨਿਭਦੇ ਨੇ। ਕੀ ਲੋੜ ਸੀ ਸਿੰਘਾਂ ਨੂੰ ਬੀਕਾਨੇਰ ਦੇ ਜੰਗਲਾਂ ਵਿੱਚ ਜਾ ਕੇ ਪੱਤੇ ਖਾਣ ਦੀ? ਕੀ ਲੋੜ ਸੀ ਆਪਣੇ ਪੱਟਾਂ ਦਾ ਮਾਸ ਖਾਣ ਦੀ? ਸਿਰਫ ਜਿਉਂਦੇ ਰਹਿਣ ਵਾਸਤੇ ਉਹ ਈਨ ਮੰਨ ਸਕਦੇ ਸੀ, ਘਰਾਂ ਨੂੰ ਜਾ ਸਕਦੇ ਸੀ, ਵਧੀਆ ਪ੍ਰਸ਼ਾਦੇ ਛਕ ਸਕਦੇ ਸੀ, ਪਰ ਗੁਰੂ ਦਾ ਸਾਥ ਨਹੀਂ ਛੱਡਿਆ। ਕਿੰਨੀਆਂ ਹੀ ਉਦਾਹਰਣਾਂ ਅਸੀਂ ਸਾਹਮਣੇ ਰੱਖੀਏ ਗੁਰੂ ਦੇ ਨਾਲ ਪ੍ਰੇਮ ਦੀਆਂ। ਸਤਿਗੁਰੂ ਜੀ ਮਹਾਰਾਜ ਜੀ ਦੇ ਨਾਲ ਐਸਾ ਪ੍ਰੇਮ ਹੋਰ ਕਿਸੇ ਧਰਮ ਦੇ ਇਤਿਹਾਸ ਵਿੱਚ ਤੁਹਾਨੂੰ ਨਹੀਂ ਮਿਲੇਗਾ। ਧੰਨ ਗੁਰੂ ਕਲਗੀਆਂ ਵਾਲੇ ਬਾਦਸ਼ਾਹ ਮਹਾਰਾਜ ਪੰਜਾਂ ਸਿੰਘਾਂ ਨੂੰ ਸਜਾਉਂਦੇ ਨੇ। ਸਜਾ ਕੇ ਸਤਿਗੁਰੂ ਜੀ ਮਹਾਰਾਜ ਖੰਡੇ ਬਾਟੇ ਦੀ ਪੌਲ ਤਿਆਰ ਕਰਕੇ ਨਾਮ ਸਿੰਘ ਲਾਉਂਦੇ ਨੇ ਤੇ ਐਸਾ ਕੌਤਕ ਵਰਤਦਾ ਹੈ ਵੀਰ ਆਸਨ ਹੋ ਕੇ ਆਪ ਅੱਗੇ ਹੱਥ ਕਰਦੇ ਵੀ ਖਾਲਸਾ ਜੀ ਮੈਨੂੰ ਵੀ ਅੰਮ੍ਰਿਤ ਦੀ ਦਾਤ ਦੇ ਦਿਓ। ਤੇ ਪੰਜ ਪਿਆਰੇ ਸਾਹਿਬਾਨ ਜਿਨ੍ਹਾਂ ਸਿਰ ਦੇ ਕੇ ਅੰਮ੍ਰਿਤ ਲਿਆ, ਸਾਨੂੰ ਫ੍ਰੀ ਚ ਮਿਲ ਜਾਂਦਾ ਹੈ ਨਾ, ਜਿਨ੍ਹਾਂ ਸਿਰ ਦੇ ਕੇ ਅੰਮ੍ਰਿਤ ਲਿਆ ਉਹਨਾਂ ਆਖਿਆ ਮਹਾਰਾਜ ਅਸੀਂ ਤਾਂ ਸਿਰ ਦਿੱਤੇ ਨੇ ਇਹ ਅੰਮ੍ਰਿਤ ਵਾਸਤੇ। ਤੇ ਸਤਿਗੁਰੂ ਜੀ ਮਹਾਰਾਜ ਕਹਿੰਦੇ ਮੈਂ ਸਰਬੰਸ ਖਾਲਸੇ ਨੂੰ ਦੇ ਦਿੰਦਾ, ਸਭ ਕੁਝ ਹੀ ਤੁਹਾਡਾ ਖਾਲਸਾ ਜੀ। ਪੰਚ ਪ੍ਰਧਾਨੀ ਸਿਸਟਮ ਹੁੰਦਾ ਹੈ, ਇੱਕ ਬੰਦਾ ਗਲਤ ਹੋ ਸਕਦਾ, ਦੋ ਹੋ ਸਕਦਾ, ਪੰਜੇ ਦੇ ਪੰਜੇ ਗਲਤ ਨਹੀਂ ਹੋਣਗੇ। ਇਹ ਐਸਾ ਸਿਸਟਮ ਮਹਾਰਾਜ ਜੀ ਨੇ ਸਾਨੂੰ ਬਖਸ਼ਿਆ ਹੈ, ਇਹ ਐਸੀ ਰਣਨੀਤੀ ਹੈ, ਰਾਜ ਦੀ ਨੀਤੀ ਹੈ ਵੀ ਜਿੱਥੇ ਪੰਜਾਂ ਦਾ ਫੈਸਲਾ ਹੋਏਗਾ ਉਸ ਫੈਸਲੇ ਨੂੰ ਗੁਰੂ ਦਾ ਫੈਸਲਾ ਮੰਨਿਆ ਜਾਏਗਾ। ਇਹ ਪਾਵਰ ਆਫ ਅਟਰਨੀ ਇਹਨਾਂ ਪੰਜਾਂ ਸਿੰਘਾਂ ਨੂੰ ਦਿੱਤੀ ਹੈ ਵੀ ਜੋ ਪੰਜ ਪਿਆਰੇ ਫੈਸਲਾ ਕਰ ਦੇਣਗੇ ਗੁਰੂ ਗੋਬਿੰਦ ਸਿੰਘ ਵੀ ਉਹ ਫੈਸਲਾ ਮੰਨੇਗਾ। ਤੇ ਇਹ ਕੌਤਕ ਵਰਤਦਾ ਹੈ ਚਮਕੌਰ ਦੀ ਗੜੀ ਅੰਦਰ ਪੰਜਾਂ ਸਿੰਘਾਂ ਨੇ ਇਕੱਤਰ ਹੋ ਕੇ ਗੁਰੂ ਸਾਹਿਬ ਜੀ ਨੂੰ ਹੁਕਮ ਲਾਇਆ ਵੀ ਐ ਗੁਰੂ ਗੋਬਿੰਦ ਸਿੰਘ, ਸਵੇਰ ਦੀ ਜੰਗ ਗੁਰੂ ਗੋਬਿੰਦ ਸਿੰਘ ਨਹੀਂ ਕਰੇਗਾ, ਅੱਜ ਰਾਤ ਇੱਥੋਂ ਆਪ ਜੀ ਚਲੇ ਜਾਓਗੇ ਕਿਲ੍ਹਾ ਛੱਡ ਕੇ। ਪੰਜਾਂ ਦੇ ਹੁਕਮ ਅੱਗੇ ਸਿਰ ਝੁਕਾਉਂਦਿਆਂ ਫੁੱਲ ਚੜਾਉਂਦਿਆਂ ਹੋਇਆਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਹੁਕਮ ਮੰਨਦਿਆਂ ਮਾਛੀਵਾੜੇ ਨੂੰ ਵੀ ਗਏ।
ਐਸਾ ਸਤਿਗੁਰੂ ਜੀ ਮਹਾਰਾਜ ਜੀ ਦਾ ਇਤਿਹਾਸ ਹੈ। ਕੱਲ੍ਹ ਦਾ ਉਹ ਦਿਹਾੜਾ ਜਿਸ ਨੂੰ ਅਸੀਂ ਖਾਲਸਾ ਸਾਜਨਾ ਦਿਵਸ ਵਿਸਾਖੀ ਕਹਿੰਦੇ ਹਾਂ। ਇਸ ਦਿਹਾੜੇ ਨੂੰ ਸਤਿਗੁਰੂ ਜੀ ਮਹਾਰਾਜ ਜੀ ਨੇ ਖਾਲਸੇ ਨੂੰ ਪ੍ਰਗਟ ਕੀਤਾ, ਅੰਮ੍ਰਿਤ ਦੀ ਰੀਤ ਚਲਾਈ ਹੈ। ਜਿਹੜਾ ਗੁਰੂ ਦੇ ਵਚਨਾਂ ਤੇ ਪੂਰਾ ਹੁੰਦਾ ਹੈ ਉਹ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਦਾ ਹੈ। ਬੜੇ ਵੱਡੇ ਭਾਗ ਹੁੰਦੇ ਨੇ ਜਿਨ੍ਹਾਂ ਦੇ ਉਹ ਗੁਰੂ ਦੇ ਬਚਨਾਂ ਨੂੰ ਕਮਾਉਂਦੇ ਨੇ। ਸੋ ਸਾਧ ਸੰਗਤ ਜੀ, ਮੁੜ ਆਪਣੇ ਵਿਸ਼ੇ ਤੇ ਆਈਏ। ਇਹ ਹੈ ਗੁਰਮਤਿ ਦਾ ਪ੍ਰਗਾਸ, ਹਨੇਰਾ ਮਿਟ ਜਾਣਾ, ਚਾਨਣ ਹੋ ਜਾਣਾ। ਅੰਮ੍ਰਿਤ ਦੀ ਦਾਤ ਕਿਉਂ ਰੱਖੀ ਗੁਰੂ ਸਾਹਿਬ ਜੀ ਨੇ? ਜਾਤ ਪਾਤ ਮਿਟਾਈ। ਜਦੋਂ ਇੱਕ ਬਾਟੇ ਵਿੱਚੋਂ ਅੰਮ੍ਰਿਤ ਦਿੰਦੇ ਨੇ, ਫਿਰ ਇੱਕੇ ਬਾਟੇ ਰਾਹੀਂ ਅੰਮ੍ਰਿਤ ਛਕਦਿਆਂ ਹੋਇਆਂ ਇਹ ਦਰਸਾਇਆ ਜਾਂਦਾ ਹੈ ਵੀ ਭਾਈ ਅੱਜ ਤੋਂ ਤੁਹਾਡੀ ਕੋਈ ਜਾਤ ਨਹੀਂ, ਕੋਈ ਗੋਤ ਨਹੀਂ, ਕੋਈ ਮਜ਼ਹਬ ਨਹੀਂ, ਅੱਜ ਤੋਂ ਬਾਅਦ ਤੁਸੀਂ ਸਿੰਘ ਹੋ। ਤੇ ਸਿੰਘ ਪਰਮੇਸ਼ਰ ਦੇ ਅੱਗੇ ਸਿਰ ਝੁਕਾਉਂਦਾ, ਗੁਰੂ ਦੇ ਅੱਗੇ ਝੁਕਦਾ, ਹੋਰ ਕਿਸੇ ਅੱਗੇ ਨਹੀਂ ਝੁਕਦਾ। ਸਤਿਗੁਰੂ ਜੀ ਮਹਾਰਾਜ ਜੀ ਨੇ ਸਿੱਖਾਂ ਨੂੰ ਇਹ ਹਦਾਇਤ ਕੀਤੀ ਵੀ ਕੇਵਲ ਸਿਰ ਗੁਰੂ ਅੱਗੇ ਝੁਕਾਉਣਾ ਹੈ, ਪੂਜਾ ਗੁਰੂ ਕੀ ਕਰਨੀ ਹੈ, ਇਸ ਤੋਂ ਇਲਾਵਾ ਹੋਰ ਕਿਸੇ ਦੀ ਪੂਜਾ ਨਹੀਂ ਕਰਨੀ। ਹੁਕਮ ਗੁਰੂ ਦਾ ਮੰਨਣਾ ਹੈ, ਗੁਰੂ ਤੋਂ ਇਲਾਵਾ ਹੋਰ ਕਿਸੇ ਦਾ ਹੁਕਮ ਨਹੀਂ ਮੰਨਣਾ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ। ਸਤਿਗੁਰੂ ਜੀ ਮਹਾਰਾਜ ਕਹਿੰਦੇ, ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ। ਜਿਸ ਕੇ ਦੀਏ ਰਹੈ ਅਘਾਏ, ਬਹੁੜ ਨ ਤ੍ਰਿਸ਼ਨਾ ਲਾਗੇ ਆਏ। ਮਾਰੈ ਰਾਖੈ ਏਕੋ ਆਪ, ਮਾਨੁਖ ਕਹਿ ਕਿਛ ਨਾਹੀ ਹਾਥ। ਗੁਰਬਾਣੀ ਵੀ ਅਕਾਲ ਨਾਲ ਜੋੜਦੀ, ਰੱਬ ਨਾਲ ਜੋੜਦੀ, ਇਸ ਕਰਕੇ ਇਹਦੇ ਅੱਗੇ ਝੁਕਣਾ ਹੈ, ਹੋਰ ਕਿਸੇ ਅੱਗੇ ਨਹੀਂ। ਜਦੋਂ ਗੁਰਮਤਿ ਦਾ ਪ੍ਰਗਾਸ ਹੋ ਜਾਂਦਾ ਹੈ, ਉਦੋਂ ਬੰਦੇ ਦੇ ਮਨ ਅੰਦਰ ਵਹਿਮ ਭਰਮ, ਜਾਤ ਪਾਤ ਦਾ ਮਾਣ ਅਹੰਕਾਰ ਨਹੀਂ ਰਹਿੰਦਾ। ਵਿਅਕਤੀ ਸੋਚਦਾ ਹੈ ਮੈਂ ਰੱਬ ਦਾ ਬੰਦਾ, ਇੱਕ ਇਨਸਾਨ ਹਾਂ, ਮੇਰੇ ਕਰਮ ਇਨਸਾਨਾਂ ਵਾਲੇ ਹੋਣ, ਮੈਂ ਇਨਸਾਨਾਂ ਵਾਂਗ ਧਰਤੀ ਤੇ ਜੀਵਾਂ, ਜਾਨਵਰ ਬਣ ਕੇ ਨਾ ਜੀਵਾਂ। ਮੇਰਾ ਜੀਵਨ ਕਰਤੂਤ ਪਸ਼ੂ ਕੀ ਮਾਨਸ ਜਾਤ ਵਰਗਾ ਨਾ ਹੋਵੇ, ਮੇਰੀਆਂ ਕਰਤੂਤਾਂ ਵੀ ਮਾਨਸ ਵਰਗੀਆਂ ਹੋਣ ਤੇ ਮੇਰਾ ਜੀਵਨ ਵੀ ਮਾਨਸ ਹੋਵੇ। ਇਹ ਗੱਲ ਯਾਦ ਰੱਖੀਏ ਵੀ ਅਧਿਆਤਮ ਦਾ ਗੁਰੂ, ਧਰਮ ਦਾ ਗੁਰੂ ਕੇਵਲ ਗੁਰੂ ਗ੍ਰੰਥ ਸਾਹਿਬ ਹੈ। ਬਾਕੀ ਹੋਰ ਆਸੇ ਪਾਸਿਓਂ ਅਸੀਂ ਗਿਆਨ ਜਿਹੜਾ ਲੈਣਾ ਉਹ ਗੁਰੂ ਬਹੁਤ ਨੇ। ਕਲਾਸ ਵਿੱਚ ਬੱਚਿਆਂ ਨੂੰ ਸੰਸਾਰੀ ਗਿਆਨ ਦੇਣ ਵਾਲੇ ਮਿਲ ਜਾਂਦੇ ਨੇ, ਸਮਾਜ ਦੇ ਵਿੱਚ ਕੁਝ ਚੰਗਾ ਸਿਖਾਉਣ ਵਾਲੇ ਮਿਲ ਜਾਂਦੇ ਨੇ, ਮਾਂ-ਬਾਪ ਵੀ ਗੁਰੂ ਹੁੰਦਾ ਹੈ, ਸਮਾਜ ਵੀ ਗੁਰੂ ਹੈ, ਪਤਨੀ ਵੀ ਗੁਰੂ ਬਣ ਜਾਂਦੀ ਹੈ। ਪਰ ਜਿਹੜਾ ਧਰਮ ਦਾ ਗੁਰੂ ਹੈ, ਜਿਹੜਾ ਇਹ ਦੱਸੇ ਧਰਮ ਕੀ ਹੈ, ਅਧਰਮ ਕੀ ਹੈ, ਸੱਚ ਕੀ ਹੈ, ਝੂਠ ਕੀ ਹੈ, ਚੰਗਾ ਕੀ ਹੈ, ਮਾੜਾ ਕੀ ਹੈ, ਕਿਸ ਪ੍ਰਕਾਰ ਪਰਮੇਸ਼ਰ ਤੱਕ ਸਫ਼ਰ ਪੂਰਾ ਕੀਤਾ ਜਾਣਾ ਹੈ, ਇਹ ਅਧਿਆਤਮ ਦੀ ਸਿੱਖਿਆ ਕੇਵਲ ਗੁਰੂ ਗ੍ਰੰਥ ਸਾਹਿਬ ਤੋਂ ਮਿਲਦੀ, ਹੋਰ ਕਿਸੇ ਪਾਸੋਂ ਪ੍ਰਾਪਤ ਨਹੀਂ ਹੋ ਸਕਦੀ।
ਇਸ ਲਈ ਮਹਾਰਾਜ ਕਹਿੰਦੇ ਹਨ, ਮੇਰੀ ਜਿਹੜੀ ਮੱਤ ਹੈ ਇਹਦੇ ਵਿੱਚ ਗੁਰੂ ਸ਼ਬਦ ਦਾ ਪ੍ਰਗਾਸ ਹੋ ਗਿਆ। ਸ਼ਬਦ ਦਾ ਪ੍ਰਗਾਸ ਦਾ ਭਾਵ ਹੈ ਜੋ ਬਚਨ ਗੁਰੂ ਨੇ ਕਹੇ, ਉਹਨਾਂ ਬਚਨਾਂ ਨੇ ਮੇਰੇ ਅੰਦਰੋਂ ਅੰਧਕਾਰ, ਹਨੇਰਾ, ਅਗਿਆਨਤਾ ਦੂਰ ਕਰ ਦਿੱਤੀ। ਗਿਆਨ ਅੰਜਨ ਗੁਰ ਦੀਆ। ਬੋਲੋ ਪਿਆਰਿਓ, ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਮਨ ਅੰਦਰ ਪ੍ਰਗਾਸ ਹੋਣਾ ਗੁਰੂ ਦੇ ਬਚਨਾਂ ਦਾ। ਮੈਂ ਬੇਨਤੀ ਕਰਦਾ ਹੁੰਨਾ ਵੀ ਅਸੀਂ ਸੁਖਮਨੀ ਸਾਹਿਬ ਦਾ ਪਾਠ ਕਰਦੇ ਹਾਂ, ਉਹ।